ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਟਾਈਮ ਹੋ ਚੱਲਿਆ ਜੀ 7:13 ਹੋਏ ਵੇ ਨੇ। ਤੇ ਜਿਹੜੀ ਪਹਿਲੀ ਵੀਡੀਓ ਉਹ 21 ਤਰੀਕ ਦੀ ਹੈ, ਇਹ 22 ਤਰੀਕ ਦੀ ਵੀਡੀਓ ਹੈ ਅੱਜ ਦੀ, ਠੀਕ ਹੈ ਜੀ। ਅੱਜ 22 ਤਰੀਕ, ਹਾਂ 22 ਤਰੀਕ ਦੀ ਹੈ। ਤੇ ਪਿੱਛੇ ਜਿਹੜਾ ਵਲੋਗ ਆਇਆ ਉਹ ਵੀ ਦੇਖੋ ਪਲੀਜ਼, ਤੁਹਾਨੂੰ ਰਿਕੁਐਸਟ ਹੈ, ਠੀਕ ਹੈ। ਤੀਰ ਵੱਜਿਆ ਨਿਸ਼ਾਨੇ ਤੇ, ਕਈਆਂ ਦੇ ਤਾਂ ਬਹੁਤ ਕੜਾਕੇ ਨਾਲ ਚੁੱਭਿਆ ਉਹ, ਬਟ ਕਿਆ ਲੈਣਾ ਆਪਾਂ ਨੇ। ਮੈਂ ਤਾਂ ਹੁਣ ਜਦ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਹੈ ਆਪਣਾ, ਹੈ ਨਾ, ਉਹਨਾਂ ਦੀ ਗੱਲ ਕਰਨ ਦੀ ਲੋੜ ਹੀ ਨਹੀਂ ਹੈਗੀ ਆਪਾਂ ਨੂੰ ਕੋਈ, ਠੀਕ ਹੈ। ਮੇਰਾ ਉਹਨਾਂ ਨਾਲ ਕੋਈ ਉਹ ਨਹੀਂ ਹੈਗਾ ਰਿਲੇਸ਼ਨ, ਰਿਲੇਟਿਵ ਨਹੀਂ ਹੈਗੇ, ਨਾ ਮੇਰੇ ਕੁਛ ਲੱਗਦੇ ਹੋ, ਨਾ ਮੈਂ ਉਹਨਾਂ ਦੀ ਕੁਛ ਲੱਗਦੀ। ਆਲ ਲਾਈਫ ਲਈ ਬਲੋਕ ਨੇ ਇਹ ਬੰਦੇ ਮੇਰੇ ਲਈ। ਤੇ ਚਲੋ ਹੁਣ ਕਰਦੇ ਹਾਂ ਆਪਾਂ ਦਿਨ ਦੀ ਸ਼ੁਰੂਆਤ। ਅੱਜ ਤੋਂ ਬਾਅਦ ਉਹਨਾਂ ਦੀ ਕਿਸੇ ਨੂੰ ਨਾ ਮੈਂ ਉਹ ਨਹੀਂ ਦੇਣੀ, ਕਹਿੰਦੇ ਹੁੰਦੇ ਆ, ਗੱਲ ਕਰਕੇ ਉਹਨਾਂ ਦੀ ਕੋਈ ਗੱਲ ਨਹੀਂ ਕਰਨੀ ਅੱਜ ਤੋਂ ਬਾਅਦ। ਆਪਾਂ ਆਪਣੇ ਕੰਮ 'ਤੇ ਧਿਆਨ ਰੱਖਾਂਗੇ, ਕੁਛ ਬਣ ਕੇ ਦਿਖਾਉਣ ਦੀ ਚਾਹਤ ਹੈ ਤਾਂ ਬਣ ਕੇ ਦਿਖਾਵਾਂਗੇ, ਠੀਕ ਹੈ ਜੀ। ਬਾਹਰ ਨਿਕਲੀ ਹੋਈ ਹੈ ਧੁੱਪ ਥੋੜ੍ਹੀ ਥੋੜ੍ਹੀ। ਅੱਜ ਕੰਮ ਬਹੁਤ ਜ਼ਿਆਦਾ ਹੈ ਮੈਨੂੰ, ਅੱਜ ਦਿਨ 'ਚ ਬਹੁਤ ਬਹੁਤ ਕੰਮ ਹੈ ਮੈਨੂੰ, ਕੱਪੜੇ ਧੋਣੇ ਹੈ। ਤੇ
ਆ ਚੂਹਾ ਮੇਰਾ ਸੁੱਤਾ ਪਿਆ, ਦੇਖੋ, ਆ ਚੂਹਾ ਮੇਰਾ ਸੁੱਤਾ ਪਿਆ। ਓਏ ਨਾਨੂ, ਆਜਾ ਦੁੱਧ ਪੀ ਲਾ, ਆ ਚਾਹ, ਆਜਾ ਦੁੱਧੂ ਦੁੱਧੂ, ਆਜਾ ਪੁੱਤ। ਦੇਖੀ ਕਿਸ ਤਰ੍ਹਾਂ ਪਈ ਹੈ। ਆਜੋ ਆਜੋ ਆਜੋ, ਗੁੱਡ ਮਾਰਨਿੰਗ। ਓਹੋ ਓਹੋ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਹੋ ਗਈ, ਗੁੱਡ ਮਾਰਨਿੰਗ ਹੋ ਗਈ, ਗੁੱਡ ਮਾਰਨਿੰਗ ਹੋ ਗਈ। ਦੇਖੇ ਹੱਥ ਛਲਾਈ ਫਿਰਦੀ ਹੈ, ਦੇਖੀ ਕਿੰਨੀ, ਦੇਖੀ ਕਿੰਨੀ ਸੱਟਾਂ ਖਾਈ ਵੀ ਇਹਨੇ ਆਪਣੇ ਹੱਥ 'ਚ। ਆ ਦੇਖੋ ਹੱਥ ਛਲਾਈ ਫਿਰਦੀ ਹੈ ਜਿਹੜੀ, ਪਤਾ ਨਹੀਂ ਕਿੱਥੇ ਕਿੱਥੇ। ਛੋਟੇ ਛੋਟੇ ਹੱਥ ਇਹ, ਛੋਟੇ ਛੋਟੇ ਹੱਥ ਮੇਰੇ ਪੁੱਤ ਦੇ, ਮਾਸੂਮ ਮਾਸੂਮ ਜਿਹਾ ਚਿਹਰਾ।
ਗੱਲਾਂ ਤਾਂ ਬਹੁਤ ਸੋਹਣੀ ਕਰਦੀ ਆ। ਹਰ ਵੇਲੇ ਨਾ ਮਾਈਕ ਨਹੀਂ ਹੁੰਦਾ ਕੋਲ, ਹੈ ਨਾ, ਫੋਨ ਨਹੀਂ ਹੁੰਦਾ। ਰਾਤ ਮੈਂ ਇੱਥੇ ਪੈ ਗਈ ਜਿੱਥੇ ਇਹ ਪਈ ਹੈ ਨਾ ਹੁਣ, ਮਤਲਬ ਉਰੇ ਪੈ ਗਈ ਜਹਾਂ ਇਸਕੀ ਜਗ੍ਹਾ ਹੈ। ਤੋ ਮੈਨੂੰ ਕਹਿੰਦੀ, ਆਏ ਮੇਰੀ ਜਗ੍ਹਾ ਤੇ ਪੈ ਗਈ, ਰੋਵੇ, ਮੇਰੀ ਜਗ੍ਹਾ ਤੇ ਪੈ ਗਈ। ਮੈਨੂੰ ਕਹਿੰਦੀ ਆਪਣੀ ਜਗ੍ਹਾ ਨਹੀਂ ਛੱਡਦੀ ਇਹ, ਆਪਣੀ ਜਗ੍ਹਾ ਨਹੀਂ ਛੱਡਦੀ ਤੇ ਸੌਂਦੀ ਹੈ, ਮੇਰੀ ਜਗ੍ਹਾ ਤੇ ਨਹੀਂ ਪੈਣਾ, ਕਹਿੰਦੀ ਉੱਠ ਜਾ ਉਰੇ ਤੇ, ਤਾਂ ਮੇਰੀ ਜਗ੍ਹਾ ਤੇ ਪੈ ਗਈ। ਹੁਣ ਇਹਦੇ ਦੇਖ ਲਓ, ਇਹਨੂੰ ਜਗ੍ਹਾ ਦਾ ਪਤਾ ਵੀ ਆ ਮੇਰੀ ਜਗ੍ਹਾ ਹੈ। ਪਿਆਰੀ ਇੰਨੀ ਲੱਗਦੀ ਹੈ, ਗੱਲਾਂ ਕਰਦੀ ਨਾ, ਬਹੁਤ ਬਹੁਤ ਪਿਆਰੀ ਲੱਗਦੀ ਹੈ। ਮਹਾਰਾਜ ਕਿਰਪਾ ਕਰਨ ਫੋਨ ਚੱਜ ਦਾ ਹੋਵੇ ਤਾਂ ਮਾਈਕ ਲਿਆਵਾਂ, ਇਹਦੀ ਗੱਲਾਂ ਫਿਰ ਤੁਸੀਂ ਸੁਣਿਆ ਕਰਿਓ। ਹਾਲੇ ਤਾਂ ਸੁਣਦੀ ਨਹੀਂ ਹੈਗੀ, ਛੋਟੀ ਹੈ ਹਾਲੇ, ਪਰ ਗੱਲਾਂ ਇਹ ਏਜ ਨਾਲੋਂ ਵੱਧ ਕਰਦੀ ਹੈ, ਜਿੰਨੀ ਇਹਦੀ ਏਜ ਨਹੀਂ ਉਹ ਤੋਂ ਵੱਧ ਗੱਲਾਂ ਕਰਦੀ ਹੈ ਇਹ। ਮੇਰੇ ਬਾਲ ਦੇਖੀ, ਐਂ ਕਹਿ ਰਹੇ ਆ ਵੀ ਸਾਡੇ 'ਚ ਮਹਿੰਦੀ ਲਾ ਦੇ।
ਮਹਿੰਦੀ ਮੰਗਦੀ ਆ ਵਾਲ, ਅੱਜ ਭਿਉਂਗੀ, ਕੱਲ੍ਹ ਲਾਉਂਗੀ। ਅੱਜ ਭਿਉਂਗੀ, ਮੇਰੇ ਤੇ ਭੇਜ ਨਹੀਂ ਹੋਈ ਹੈਗੀ। ਸਮਾਨ ਜਿਹੜਾ ਹੈਗਾ ਬਣਾ ਕੇ ਅੱਜ ਪਾਉਂਗੀ, ਭਿਉਂਗੀ ਉਹਨੂੰ ਮਹਿੰਦੀ ਨੂੰ ਰਾਤ ਨੂੰ, ਫਿਰ ਸਵੇਰੇ ਲਗਾਉਂਗੀ। ਸਾਰੀ ਰਾਤ ਉਹ ਭੇਣੀ ਚਾਹੀਦੀ ਆ ਨਾ। ਅੱਜ ਤੁਹਾਨੂੰ ਦੱਸੂਗੀ ਮੈਂ ਕਿਆ ਕੁਛ ਮੈਂ ਪਾਉਂਦੀ ਉਹਦੇ ਵਿੱਚ ਮਹਿੰਦੀ 'ਚ, ਠੀਕ ਹੈ। ਅੱਜ ਦਾ ਵਲੋਗ ਇਹੀ ਹੈ ਆਪਣਾ, ਮਹਿੰਦੀ ਦੇ ਵਿੱਚ ਕਿਆ ਕੁਛ ਪਾਏ ਹੈ ਨਾ, ਕਿਵੇਂ ਮਹਿੰਦੀ ਦਾ ਕਲਰ ਜਾਂ ਵੱਧ ਤੋਂ ਵੱਧ ਲੈਣਾ। ਮੈਂ ਕਲੌਂਜੀ ਵੀ ਪਾਉਂਦੀ ਹਾਂ, ਚਾਹ ਪੱਤੀ ਵੀ ਪਾਉਂਦੀ ਹਾਂ, ਤੁਲਸੀ ਦੇ ਪੱਤੇ ਹੋ ਗਏ, ਪੁਦੀਨੇ ਦੇ ਪੱਤੇ ਹੋ ਗਏ, ਆਂਵਲਾ ਪਾਊਡਰ, ਐਲੋਵੀਰਾ ਜੇ ਹੈ ਤਾਂ ਪਾ ਲਓ, ਨਹੀਂ ਨਾ ਸਹੀ। ਅਤੇ ਫਿਰ ਮਹਿੰਦੀ, ਹੀਨਾ ਮਹਿੰਦੀ, ਹੀਂਦਾ ਉਹ ਜਿਹੜੀ ਸੁੱਕੀ ਮਹਿੰਦੀ ਹੁੰਦੀ ਆ ਉਹ ਖਾਦੀ, ਉਹ ਵਾਲੀ ਮਹਿੰਦੀ ਲਾ ਸਕਦੇ ਆਪਾਂ। ਉਹੀ ਪਾਉਂਦੀ ਹੁੰਦੀ ਹਾਂ ਮੈਂ ਤਾਂ ਜ਼ਿਆਦਾਤਰ। ਕਲਰ ਇੰਨਾ ਸੋਹਣਾ ਦਿੰਦੀ ਹੈ ਨਾ, ਫਿਰ ਨਾ ਉੱਤਰ ਮੈਂ 6 ਮਹੀਨੇ ਤਾਈਂ ਨਹੀਂ ਲਾਉਂਦੀ ਹੈਗੀ। ਤੁਸੀਂ ਝੂਠ ਮੰਨੋ, ਮੈਨੂੰ ਕਾਣਤ ਹੁੰਦੀ ਹੈ ਬਾਰ ਬਾਰ ਲਾਉਂਦੇ ਹੋਏ। ਲਾਣੀ ਸੌਖੀ, ਤਾਰਨੀ ਬਹੁਤ ਔਖੀ ਆ। ਖਾਸਾ ਖਾਸਾ ਪਾਣੀ ਵੇਸਟ ਕਰਨਾ ਪੈਂਦਾ। ਗਰਮੀਆਂ 'ਚ ਤਾਂ ਇੰਨੀ ਫਿਕਰ ਹੁੰਦੀ ਨਹੀਂ, ਪਰ ਸਿਆਲੇ 'ਚ ਤਾਂ ਬਹੁਤ ਟੈਨਸ਼ਨ ਹੁੰਦੀ ਹੈ। ਗਰਮ ਪਾਣੀ ਇੰਨਾ ਸਾਰਾ ਚਾਹੀਦਾ ਹੁੰਦਾ। ਅਤੇ ਚਲੋ ਕਰਦੇ ਆ, ਠੀਕ ਹੈ, ਮਿਲਦੇ ਹਾਂ ਦਿਨ 'ਚ, ਮਿਲੂੰਗੀ ਤੁਹਾਨੂੰ ਮੈਂ ਹੁਣ, ਠੀਕ ਹੈ। ਜਿਸ ਵੇਲੇ ਮੈਂ ਚਾਹ ਪੱਤੀ ਹਾਂ ਮਹਿੰਦੀ ਦਾ ਬਣਾਉਂਗੀ, ਉਹ ਵੇਲੇ ਮਿਲੂੰਗੀ, ਠੀਕ ਹੈ। ਇੱਕ ਤਾਂ ਅੱਜ ਦਾ ਵਲੋਗ ਇਹ ਆਊਗਾ ਵੀ ਮੈਂ ਕਿਆ ਕੁਝ ਪਾਉਂਗੀ। ਇੱਕ ਵਲੋਗ ਫਿਰ ਕੱਲ੍ਹ ਆਏਗਾ ਵੀ ਮੈਂ ਫਿਰ ਲਗਾ ਕੇ ਧੋ ਕੇ ਤੁਹਾਨੂੰ ਦਿਖਾਉਂਗੀ ਵਾਲਾਂ 'ਤੇ ਵੀ ਕਿਵੇਂ ਦਾ ਕਲਰ ਆਇਆ, ਕਿਵੇਂ ਦੀ ਸ਼ਾਈਨਿੰਗ ਆਈ ਹੈ ਵਾਲਾਂ 'ਚ, ਠੀਕ ਹੈ। ਫਿਰ ਉਹ ਦਿਖਾਉਂਗੀ ਤੁਹਾਨੂੰ, ਤੁਸੀਂ ਬਣੇ ਰਹੋ। ਤੁਸੀਂ ਵੀ ਐਵੇਂ ਮੈਂ ਕਿਉਂ ਪਾਉਂਦੀ ਹਾਂ ਪੁਦੀਨਾ, ਕਿਉਂ ਪਾਉਂਦੀ ਹਾਂ ਮੈਂ ਤੁਲਸੀ, ਇਹ ਮੈਂ ਤੁਹਾਨੂੰ ਦੱਸੂਗੀ, ਠੀਕ ਹੈ। ਤੁਲਸੀ ਮੈਂ ਖਾਂਦੀ ਨਹੀਂ, ਪੀਂਦੀ ਨਹੀਂ, ਬਟ ਵਾਲਾਂ ਵਾਸਤੇ ਮੈਂ ਛੱਡਦੀ ਨਹੀਂ। ਵਾਲਾਂ 'ਤੇ ਤਾਂ ਮੈਂ ਬਹੁਤ ਯੂਜ਼ ਕਰਦੀ ਹਾਂ। ਉਹ ਮੇਰੀ ਮਾਂ ਏ। ਲੱਖ ਦਾਤਾਂ ਪਤਾ ਨਹੀਂ ਕਿੱਥੇ ਤੁਰ ਜਾਂਦੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ, ਠੀਕ ਹੈ। ਚੂਹੇ ਨੂੰ ਉਠਾਵਾਂ, ਚਾਹ ਪਾਣੀ ਪਿਲਾਵਾਂ ਚੂਹੇ ਨੂੰ। ਵਲੋਗ 'ਚ ਬਣੇ ਰਹੇ ਕਰੋ, ਵਲੋਗ ਪੂਰਾ ਵੇਖਿਆ ਕਰੋ, ਵਾਚ ਟਾਈਮ ਕੰਪਲੀਟ ਕਰਾ ਦਿਓ ਪਲੀਜ਼, ਤੁਹਾਨੂੰ ਰਿਕੁਐਸਟ ਹੈ। ਤੇ ਮਿਲਦੇ ਹਾਂ ਬਾਅਦ 'ਚ। ਕੀ ਕਹਿੰਦੀ ਤੂੰ? ਗੁੱਡ ਮਾਰਨਿੰਗ ਕਰ ਦੇ ਸਾਰਿਆਂ ਨੂੰ।
Good morning.
कैसे हो आप सब?
कैसे हो आप सब?
चाय पी ली?
मैं चाय पी ली।
बाहर क्या बोलता है?
मैं कोटा बोलता है।
<laughs> ਟਟੀਰੀ ਟਟੀਰੀ।
ਟਟੀਰੀ।
ਕਿੰਨੀ ਨੀਨੀ ਆਈ ਦੀ ਤੈਨੂੰ? ਨੀਨੀ ਆਈ ਦੀ?
ਚਾਰ ਨਹੀਂ ਆਈ।
ਐਨੀ ਚਾਈ ਨੀਨੀ ਆ ਗਈ ਤੀ। ਓਏ ਓਹ ਹੋ ਹੋ, ਮੇਰਾ ਪੁੱਤ, ਓ ਮੇਰਾ ਪੁੱਤ।
ਹਾਂਜੀ, ਸਹਿਜਪ੍ਰੀਤ ਰੈਡੀ ਹੋਈ ਵੀ ਵਿਆਹ ਨੂੰ। ਦੇਖੋ ਪਾਈ ਹੋਇਆ ਡਰੈਸ। ਡਰੈਸ ਦੀ ਬਾਹਾਂ ਥੋੜ੍ਹੀ ਜਿਹੀ ਉਹ ਨੇ ਉੱਚੀ ਲੱਗੀ ਹੈ ਮੈਨੂੰ, ਇਸ ਕਰਕੇ ਮੈਂ ਥੱਲੇ ਫਿਰ ਦੂਈ ਚੀਜ਼ ਪਾਤੀ।
ਇਹ ਲੈ ਲਓ, ਇਹ ਮੈਂ ਲੈ ਲਓ, ਇਹ ਤੂੰ ਲੈ ਲਓ।
ਚੁੱਪ ਵੀ ਹੋ ਤਾਂ ਚੁੱਪ, ਵੀਡੀਓ ਬਣਦੀ ਆ। ਸਹਿਜ ਦੇ ਪਾਈ ਹੋਈ ਡਰੈਸ, ਸੈਂਡਲ ਪਾਵਾਂਗੇ ਹੁਣ ਇਹਦੇ ਤਿਆਰ ਕੀਤੇ ਨੂੰ ਫਟਾਫਟ। ਪਿੰਡ 'ਚ ਵਿਆਹ ਹੈ, ਉੱਥੇ ਵਿਆਹ ਖਾਣ ਚੱਲੀ ਆ, ਕੋੜੇ ਖਾਣ ਜਾਣਾ ਕਹਿੰਦੀ ਮੈਂ ਕੋੜੇ। ਇਹ ਕੋੜੇ ਖਾ ਕੇ ਆਊਗੀ।
ਇਹ butterfly, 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 button fly, butterfly.
ਟਿੱਕੇ ਹਟ ਜਾ ਟਿੱਕੇ। ਨਹੀਂ, ਉੱਧਰ ਦੇਖ, ਉੱਧਰ ਦੇਖ।
ਇਹ
ਹਾਂਜੀ, ਸਹਿਜਪ੍ਰੀਤ ਹੋ ਚੁੱਕੀ ਤਿਆਰ ਵਿਆਹ 'ਚ ਜਾਣ ਨੂੰ। ਵਿਆਹ ਚੱਲੀਏ ਸਹਿਜ ਅੱਜ ਪਿੰਡ 'ਚ। ਕਹਿੰਦੀ ਮੈਂ ਕੋੜੇ ਖਾ ਕੇ ਆਣੇ। ਇਹਨੇ ਕੋੜੇ ਖਾਣ ਜਾਣਾ ਆ ਜੀ। ਦੇਖੋ ਤਿਆਰ ਹੋਈ ਵੀ ਆ। ਟਿੱਕੇ ਖੜ ਜਾ, ਅੱਗੇ ਦੇਖ। ਖੜੀ ਹੈ ਜੀ ਤਿਆਰ, ਕਹਿੰਦੀ ਮੈਂ ਕੋੜੇ ਖਾ ਕੇ ਆਉਣੇ ਆ। ਜੁੱਤੀਆਂ ਦੇਖੋ ਪਹਿਲਾਂ ਮੈਡਮ ਦੀਆਂ ਤੁਸੀਂ। ਹਾਂਜੀ, ਸਹਿਜਪ੍ਰੀਤ ਰੈਡੀ ਹੈ ਦੇਖੋ ਜਾਣ ਨੂੰ ਵਿਆਹ 'ਚ। ਇਹ ਰੈਡੀ ਕੀਤੀ ਹੈ ਮੈਂ, ਐਵੇਂ ਦੀ ਤਿਆਰ ਕੀਤੀ ਹੈ ਭਾਈ। ਕੰਮ ਸਾਰਾ ਪਿਆ ਮੇਰਾ ਹਜੇ, ਭਾਂਡੇ ਭੁੰਡੇ ਵਾਲੇ। ਇਹਨੇ ਕਹਿੰਦੀ ਮੈਂ ਪਕੌੜੇ ਖਾ ਕੇ ਆਣੇ, ਦਾਦੀ ਨਾਲ ਜਾਣਾ, ਦਾਦੀ ਨਾਲ ਜਾਣਾ ਪਕੌੜੇ ਖਾਣ। ਸਿਰ 'ਤੇ ਲਾਈ ਬਟਰਫਲਾਈ ਤੇ ਜੁੱਤੀਆਂ ਪਾਈਆਂ ਦੇਖੋ ਮੈਡਮ ਨੇ। ਬੜਾ ਚਾਅ ਇਹਨੂੰ। ਦੇਖੋ ਜੀ ਬਾਹਰ ਹਵਾ ਚੱਲ ਰਹੀ ਹੈ ਅੱਜ, ਹੁਣ ਧੁੱਪ ਨਿਕਲੀ ਹੋਈ ਹੈ ਹੁਣ ਤਾਂ, ਪਰ ਹਵਾ ਚੱਲਦੀ ਹੈ ਬਹੁਤ ਜ਼ਿਆਦਾ।
ਦੇਖੋ, butterfly, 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 butterfly.
Butterfly butterfly ਬਣੀ ਫਿਰਦੀ ਹੈ। ਜੇ ਜਾਇਆ ਤੇ ਪੁੱਛਿਆ, ਜਾ ਦਾਦੀ ਨੇ ਪੁੱਛ ਗਿਆ, ਕਹਿੰਦੇ ਤਿਆਰ ਹੈ।
ਔਰ ਇੱਕ
ਹੌਲੀ ਹੌਲੀ ਤੁਰ, ਗਿਰ ਨਾ ਜਾਈ। ਜਾਂਦੀ ਦੇਖੋ ਬਟਰਫਲਾਈ ਮੇਰੀ। ਬਾਹਰ ਹਵਾ ਚੱਲਦੀ ਹੈ। ਆਹੋ, ਉਹ ਨਿਸ਼ਾਨ ਸਾਹਿਬ ਹੈ ਸਾਹਮਣੇ, ਜਿਹੜਾ ਮੈਂ ਤੁਹਾਨੂੰ ਰਾਤ ਨੂੰ ਦਿਖਾਉਂਦੀ ਹੁੰਦੀ ਹਾਂ, ਉਹ ਨਿਸ਼ਾਨ ਸਾਹਿਬ ਸਾਹਮਣੇ ਲੱਗਿਆ ਹੋਇਆ। ਤੇ ਆਹ ਉਹ ਆ, ਹਵਾ ਚੱਲਦੀ ਅੱਜ ਊਂ ਤਾਂ। ਕੱਪੜੇ ਧੋਣੇ ਹਾਲੇ ਮੈਂ, ਭਾਂਡੇ ਮਾਂਜਣੇ ਆ, ਭਾਂਡੇ ਪਏ ਆ ਮਾਂਜਣੇ ਵਾਲੇ ਭਾਈ ਮੇਰੇ ਤਾਂ। ਬਲੀਚ ਨੇ ਕਰਿਆ ਸਭ ਖਰਾਬ। ਬਟ ਮੈਂ ਤੁਹਾਨੂੰ ਦੱਸੂਗੀ, ਠੀਕ ਹੈ। ਅੱਜ ਦੋ ਭਾਗਾਂ 'ਚ ਆਊਗੀ ਵੀਡੀਓ, ਠੀਕ ਹੈ। ਅੱਧੀ ਅੱਜ ਪਾਉਂਗੀ, ਅੱਧੀ ਕੱਲ੍ਹ ਪਾਉਂਗੀ, ਕਿਵੇਂ ਵੀ ਮੈਂ ਕਿਆ ਕੁਛ ਪਾਉਂਦੀ ਹਾਂ ਮਹਿੰਦੀ ਦੇ ਵਿੱਚ, ਠੀਕ ਹੈ। ਸਾਰੀ ਰਾਤ ਭੇ ਕੇ ਰੱਖਣੀ ਹੁੰਦੀ ਹੈ। ਉਹ ਤਾਂ ਲੋਹੇ ਦੇ ਭਾਂਡੇ 'ਚ ਭਿਉਣਾ ਤੁਸੀਂ, ਹੋਰ ਵੀ ਜ਼ਿਆਦਾ ਕਲਰ ਦਿੰਦੀ ਬੈਟਰ। ਅਤੇ ਨੀਮ ਦੇ ਪੱਤੇ ਪਾ ਲਓ ਤੁਸੀਂ ਵਿੱਚ ਉਹਦੇ, ਹੈ ਨਾ, ਜੇ ਤੁਹਾਨੂੰ ਨੀਮ ਦੇ ਪੱਤੇ ਤੁਹਾਡੇ ਨੇੜੇ ਹੈਗੇ ਆ, ਨੀਮ ਦੇ ਪੱਤਿਆਂ ਨੂੰ ਬਾਲ ਕੇ, ਸਾਰੀ ਚੀਜ਼ਾਂ ਬਾਲ ਕੇ, ਬਸ ਆਹ ਆਂਵਲੇ ਦਾ ਪਾਊਡਰ ਛੱਡ ਕੇ, ਠੀਕ ਹੈ। ਆਂਵਲੇ ਦਾ ਪਾਊਡਰ ਬਾਅਦ 'ਚ ਰਲਾ ਸਕਦੇ ਵਿੱਚ, ਠੀਕ ਹੈ। ਸਿੱਕਾਕਾਈ ਨਹੀਂ ਪਾਉਣਾ ਚਾਹੀਦਾ ਕਦੇ ਵੀ, ਕਲੌਂਜੀ ਪਾਉਂਦੀ ਹਾਂ ਮੈਂ, ਚਾਹ ਪੱਤੀ ਪਾਉਂਦੀ ਜ਼ਰੂਰ। ਕਈ ਵਾਰੀ ਐਂ ਹੁੰਦਾ ਬੈੱਡਾਂ ਨੂੰ, ਵਾਲਾਂ ਨੂੰ ਹੋਰ ਦੂਆ ਰੈੱਡ ਕਲਰ ਦੇਣਾ ਤਾਂ ਆਪਾਂ ਉਹ ਪਾ ਸਕਦੇ ਹਾਂ ਇਹਦੇ ਵਿੱਚ, ਜਿਹੜੀ ਚੁਕੰਦਰ ਹੁੰਦੀ ਹੈ, ਜਿਹੜੀ ਚੁਕੰਦਰ ਨਹੀਂ ਹੁੰਦੀ, ਉਹ ਲਾਲ ਲਾਲ ਜਿਹੜੀ ਖੂਨ ਵਧਾਉਣ ਵਾਸਤੇ, ਉਹ ਪਾ ਸਕਦੇ ਹਾਂ। ਉਹ ਕਲਰ ਬਹੁਤ ਸੋਹਣਾ ਦਿੰਦੀ ਹੈ, ਬਟ ਛੇਤੀ ਉਤਰ ਜਾਂਦਾ ਫਿਰ ਉਹ। ਉਹ ਨਾ ਜਿੰਨੀ ਵਾਰ ਨਹਾਉਂਦੇ ਹਾਂ ਆਪਾਂ, ਉਨੀ ਵਾਰ ਹੱਥਾਂ 'ਤੇ ਹੀ ਆਈ ਜਾਂਦਾ ਵਾਲ, ਲਾਲ ਲਾਲ ਵਾਲਾਂ 'ਤੇ, ਹੱਥਾਂ 'ਤੇ ਆਈ ਜਾਂਦਾ। ਇਸ ਕਰਕੇ ਮੈਂ ਉਹ ਨਹੀਂ, ਉਹ ਜ਼ਿਆਦਾ ਹੀ ਲਾਲ ਲਾਲ ਜਿਹੇ ਕਰ ਦਿੰਦੇ ਹੋਰ ਤਰ੍ਹਾਂ ਦੇ। ਅਤੇ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ, ਵਲੋਗ 'ਚ ਬਣੇ ਰਹੋ, ਠੀਕ ਹੈ। ਸਹਿਜ ਚੱਲੀ ਆ ਵਿਆਹ 'ਚ, ਹੁਣ ਕੰਮ ਨਿਬੇੜਦੀ ਹਾਂ ਫਟਾਫਟ। ਹਾਲੇ ਮੈਂ ਕੱਪੜੇ ਧੋਣੇ ਹੈ, ਦੇਖਦੀ ਹਾਂ ਕੱਪੜੇ ਫਿਰ ਕੱਲ੍ਹ ਧੋਊਂਗੀ, ਅੱਜ ਨਹੀਂ, ਜੇ ਧੋ ਹੋਏ ਟਾਈਮ ਲੱਗਿਆ। ਭਾਂਡੇ ਮਾਂਜ ਲੈਂਦੀ ਹਾਂ ਫਟਾਫਟ, ਨਿਬੇੜ ਲੈਂਦੀ ਹਾਂ। ਦੇਖੋ ਸਾਰਾ ਕੰਮ ਪਿਆ ਮੇਰਾ। ਚਲੋ ਜੀ, ਮੈਂ ਮਿਲਦੀ ਹਾਂ ਫਿਰ ਤੁਹਾਨੂੰ ਹੈ, ਠੀਕ ਹੈ। ਵਲੋਗ 'ਚ ਬਣੇ ਰਹੋ, ਵਲੋਗ ਪੂਰਾ ਵੇਖ ਕੇ ਜੇ ਸਕਿੱਪ ਨਾ ਕਰਿਓ, ਠੀਕ ਹੈ, ਸਕਿੱਪ ਨਾ ਕਰਿਆ ਕਰੋ। ਮੈਂ ਤੁਹਾਡੇ ਸਾਰਿਆਂ ਦੇ ਵਲੋਗ ਨਾ ਚੰਗੀ ਤਰ੍ਹਾਂ ਵੇਖਦੀ ਹਾਂ ਬੈਠ ਕੇ, ਮੇਰਾ ਨੈੱਟ ਵੀ ਖਤਮ ਹੋ ਜਾਂਦਾ। ਤੁਸੀਂ ਵੀ ਸਕਿੱਪ ਕਰਕੇ ਨਾ ਦੇਖਿਆ ਕਰੋ, ਅੱਗੇ ਅੱਗੇ ਕੱਢ ਕੇ ਨਾ ਵੇਖਿਆ ਕਰੋ, ਆਰਾਮ ਨਾਲ ਦੇਖਿਆ ਕਰੋ ਵੀਡੀਓ, ਠੀਕ ਹੈ ਨਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਧਰੀ ਹੋਈ ਖਿਚੜੀ, ਮੈਂ ਫੇਰ ਆ ਗਈ। ਖਿਚੜੀ ਧਰੀ ਹੋਈ ਹੈ। ਜਿਹੜਾ ਮੈਂ ਵਲੋਗ ਤੁਹਾਨੂੰ ਕਿਹਾ ਮਹਿੰਦੀ ਵਾਲਾ, ਉਹ ਆਊਗਾ ਕੱਲ੍ਹ, ਠੀਕ ਹੈ ਜੀ, ਉਹ ਕੱਲ੍ਹ ਆਏਗਾ। ਕਿਆ ਕੁਛ ਪਾਉਣਾ ਮੈਂ ਕੱਲ੍ਹ ਪਾਉਂਗੀ, ਅੱਜ ਨਹੀਂ ਮੈਂ ਪਾਉਣਾ ਹੈਗਾ, ਅੱਜ ਫਿਰ ਵੀਡੀਓ ਲੰਬੀ ਹੋ ਜਾਣੀ, ਕਿਉਂਕਿ ਸਹਿਜ ਨੇ ਵਿਆਹ ਸੀਗਾ ਅੱਜ, ਵਿਆਹ 'ਚ ਗਈ ਆ ਉਹ ਦਾਦੀ ਨਾਲ, ਅਤੇ ਟਾਈਮ ਜਿਹਾ ਨਹੀਂ ਲੱਗਿਆ ਹੈਗਾ ਮੈਨੂੰ ਜਾਣ ਦਾ। ਉਹ ਮੈਂ ਸਮਾਨ ਲਾਉਂਗੀ ਅੱਜ ਹੀ ਵੀਡੀਓ, ਪਰ ਵੀਡੀਓ ਕੱਲ੍ਹ ਆਏਗੀ ਜਿਹੜੀ ਅੱਜ ਮੈਂ ਵੀਡੀਓ ਬਣਾ ਲਈ, ਠੀਕ ਹੈ। ਮੈਂ ਖਿਚੜੀ ਧਰੀ ਹੋਈ ਆ, ਆਂਗਣਵਾੜੀ ਚੋਂ ਮਿਲਦੀ ਹੈ ਖਿਚੜੀ, ਉਹ ਧਰੀ ਆ ਖਾਣ ਨੂੰ, ਉਹ ਬਣਾਉਂਗੀ। ਮੈਂ ਨਵੇਂ ਤਰੀਕੇ ਨਾਲ ਬਣਾਈ ਆ ਉਹ। ਸਹਿਜ ਗਈ ਵੀ ਵਿਆਹ 'ਚ, ਬਾਹਰ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈ। ਓਹੋ, ਕਿੱਡੇ ਕਿੱਡੇ ਵਾਲ, ਸਾਹਮਣੇ ਕੋਈ ਨਾ ਉਹ ਜਾ ਰਿਹਾ ਬੰਦਾ ਨਹਾਇਆ ਹੋਇਆ ਸਿਰ ਉਹਨੇ, ਵਾਲ ਕਿੱਡੇ ਕਿੱਡੇ ਉਹਦੇ। ਸਾਡੇ ਤਾਂ ਪੁੱਛਾਂ 'ਚ ਦੇਤੀਆਂ ਰੱਬ ਨੇ, ਸਾਨੂੰ ਤਾਂ ਪੁੱਛਾਂ 'ਚ ਦੇਤੀਆਂ ਰੱਬ ਨੇ, ਇਹਨਾਂ ਨੂੰ ਹੀ ਐਂ ਐਂ ਹਿਲਾਈ ਜਾਂਦੇ ਆ। ਸਹਿਜ ਆਪਣੇ ਬਾਲ ਨੂੰ ਕਹਿੰਦੀ ਮੇਰੇ ਬਦੇ ਬਦੇ ਬਾਲ, ਸਹਿਜ ਕਹਿੰਦੀ ਹੁੰਦੀ ਮੇਰੇ ਬਦੇ ਬਦੇ ਬਾਲ। ਅਤੇ ਵਲੋਗ ਆਊਗਾ ਕੱਲ੍ਹ ਸ਼ਾਮ ਨੂੰ, ਲਾਈਵ ਆਉਂਦੀ ਮੈਂ 6, 7, 8 ਵਜੇ ਦਾ ਮੇਰਾ ਟਾਈਮ ਆ ਪੱਕਾ ਹੀ, ਅਤੇ ਲਾਈਵ 'ਚ ਜੁੜਿਆ ਕਰੋ। ਚੰਗਾ ਮਾੜਾ ਨਾ ਬੋਲਣਾ ਨਾ ਸੁਣਨਾ ਹੁਣ ਤੇ ਬਾਅਦ ਕਿਸੇ ਨੂੰ, ਮੈਂ ਨਾ ਕਿਸੇ ਨੂੰ ਲਾਈਫ 'ਚ ਕਹਾਂ ਕੁਛ, ਕੋਈ ਆਪਣੀ ਲਾਈਫ 'ਚ ਜੀਵੇ ਮਰੇ, I don't care. ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ, ਠੀਕ ਹੈ। ਖਿਚੜੀ ਬਣ ਰਹੀ ਹੈ, ਖਿਚੜੀ ਖਾ ਲਓ ਅੱਜ ਜਿਹਨੇ ਖਾਣੀ ਹੈ। ਇਹ 'ਚ ਨਾ ਮੂੰਗੀ ਦੀ ਦਾਲ ਪਾਉਂਦੇ ਆ, ਮੂੰਗੀ ਦੀ ਦਾਲ ਨਾ ਵਧੀਆ ਨਹੀਂ ਲੱਗਦੀ, ਬਿਲਕੁਲ ਵੀ ਵਧੀਆ ਨਹੀਂ ਲੱਗਦੀ ਮੂੰਗੀ ਦੀ ਦਾਲ, ਸੱਚੀ ਦੱਸਾਂ ਤੁਹਾਨੂੰ। ਮੈਂ ਦਿਖਾਉਂਦੀ ਹਾਂ ਜੇ ਬਣ ਚੁੱਕੀ ਖਿਚੜੀ ਤਾਂ। ਵੈਸੇ ਸਮੈਲ ਐਵੇਂ ਦੀ ਆ ਰਹੀ ਹੈ ਜਿਵੇਂ ਮੈਗੀ ਬਣਦੀ ਹੁੰਦੀ ਹੈ, ਮੈਗੀ ਦੀ ਸਮੈਲ ਆਉਂਦੀ ਹੈ। ਮੈਗੀ ਖਾਏ ਨੂੰ ਵੀ ਅਰਸਾ ਹੋ ਗਿਆ।
ਕਈਆਂ ਨੂੰ ਸ਼ੌਂਕ ਹੁੰਦਾ ਨਾ ਮੈਗੀ ਖਾਣ ਦਾ, ਬਹੁਤ ਸ਼ੌਂਕ ਹੁੰਦਾ ਲੋਕਾਂ ਨੂੰ, ਪਸੰਦ ਹੁੰਦੀ ਹੈ। ਅੱਜ ਮੈਂ ਬਣਾਈ ਬਿਰਬਲ ਦੀ ਖਿਚੜੀ। ਆ ਬੀਰਬਲ ਦੀ ਖਿਚੜੀ ਖਾ ਲਓ, ਆਂਗਨਵਾੜੀ ਵਾਲਿਆਂ ਦੀ ਖਿਚੜੀ ਹੈ ਇਹ। ਆਜੋ ਖਾ ਲਓ ਜਿਹਨੇ ਖਾਣੀ ਹੈ। ਤੇ ਆਪਾਂ ਖਾਣ ਲੱਗੇ ਆ। ਚੈਨਲ ਗਿਰ ਗਈ ਸੀ, ਗਿਰ ਗਈ ਸੀ। ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਠੀਕ ਹੈ? ਤੇ ਜਿਹੜੇ ਨਿਊ ਆਏ ਨੇ, ਜਿਹੜੀ ਬਾਕੀ ਦੀ ਢੱਕ ਕੇ ਰੱਖ ਦਿੰਨੇ ਆ। ਸਹਿਜ ਗਈ ਹੋਈ ਹੈ ਵਿਆਹ 'ਚ, ਵਿਆਹ ਖਾ ਕੇ ਆਊਗੀ। ਮੈਂ ਉਹਨੂੰ ਕਿਹਾ ਮੇਰੇ ਲਈ ਵੀ ਲੈ ਕੇ ਆਈ, ਕਹਿੰਦੀ ਕੋਰੇ ਲੈ ਕੇ ਆਣੇ ਆ, ਕੋਰੇ ਖਾਣੇ ਆ ਤੂੰ? ਮੈਂ ਨਾ ਟਿੱਕੀ ਲੈ ਕੇ ਆਈ। ਅੱਛਾ ਟਿੱਕੀ ਖਾਣੀ ਹੈ ਤੂੰ, ਬਰਫੀ ਵੀ ਖਾਣੀ ਆ? ਕਹਿੰਦੀ ਬਰਫੀ ਵੀ ਖਾਣੀ ਆ। ਮੈਂ ਬਰਫੀ ਵੀ ਖਾਣੀ, ਬਰਫੀ ਵੀ ਲੈ ਕੇ ਆਈ। ਦੇਖਦੇ ਆ ਭਾਈ ਕਹੀ ਜੀ ਬਣੀ ਆ। ਮੈਂ ਟਮਾਟਰ ਪਾਇਆ ਵਿੱਚ, ਮਿਰਚਾਂ ਪਾਈਆਂ ਲਾਲ ਤੇ ਪਿਆਜ਼ ਪਾਇਆ। ਬਾਕੀ ਦਾ ਇਹ ਨਹੀਂ ਪਾਣੀ ਚਾਹੀਦੀ ਮੂੰਗੀ ਦਾਲ, ਬੇਕਾਰ ਲੱਗਦੀ ਹੈ। ਗ੍ਰੀਨ ਹਰੀ ਮੂੰਗੀ ਹੈ ਨਾ ਜਿਹੜੀ, ਮੈਨੂੰ ਬੇਕਾਰ ਲੱਗਦੀ ਹੈ ਇਹ, ਇਹਦੀ ਸਮੈਲ ਭੈੜੀ ਲੱਗਦੀ ਮੈਨੂੰ ਤਾਂ। ਸ਼ੁਕਰ ਐਤਕੀ ਇਹਨਾਂ ਨੇ ਹੀਂਗ ਨਹੀਂ ਪਾਈ ਆਂਗਣਵਾੜੀਆਂ ਦੀ ਖਿਚੜੀ 'ਚ, ਐਤਕੀ ਹੀਂਗ ਨਹੀਂ ਹੈਗੀ। ਵਧੀਆ ਬਣੀ ਹੋਈ ਹੈ, ਮੈਗੀ ਵਰਗਾ ਹੀ ਟੇਸਟ ਆ ਰਿਹਾ, ਕਿਉਂਕਿ ਮੈਂ ਇਹਦੇ ਵਿੱਚ ਮੀਟ ਮਸਾਲਾ ਐਡ ਕੀਤਾ ਹੈ। ਬਹੁਤ ਵਧੀਆ ਲੱਗਦੀ ਇਹਦੇ ਨਾਲ ਦਾਲ ਸਬਜ਼ੀ ਹਰੇਕ। ਹੁਣ ਤਾਂ ਸਾਰੀ ਕਰਸਾਈ ਇੱਕ ਟਾਈਮ ਦੁਪਹਿਰ ਨੂੰ ਚੌਲ ਬਣਨ ਕਰਨਗੇ, ਕੜੀ ਚੌਲ, ਕੜੀ ਚੌਲ। ਕਈ ਤਾਂ ਕੱਦੂ ਚੌਲ ਖਾਂਦੇ, ਸਾਗ ਚੌਲ ਖਾਂਦੇ, ਘੀਆ ਨਾਲ ਚੌਲ ਖਾਂਦੇ ਬਈ। ਕਈ ਮੈਂ ਦੇਖੇ ਆ ਅਚਾਰ ਨਾਲ ਵੀ ਚੌਲ ਖਾਂਦੇ ਆ, ਅੰਬ ਦੇ ਅਚਾਰ ਨਾਲ। ਦੱਸੋ ਵੀ ਅੰਬ ਦੇ ਅਚਾਰ ਨਾਲ ਚੌਲ ਖਾ ਹੁੰਦੇ ਆ? ਕਈ ਖਿਚੜੀ ਬਣਾ ਲੈਂਦੇ ਆ, ਵਿੱਚ ਚਾਹ ਪਾ ਕੇ ਖਾਂਦੇ ਆ। ਉਹ 'ਚ ਲੱਸੀ ਤਾਂ ਪੈ ਜਾਂਦੀ ਹੈ, ਚਲ ਖੱਟੀ ਜਿਹੀ ਲੱਸੀ ਹੁੰਦੀ ਆ, ਪਾ ਹੋ ਜਾਂਦੀ ਖਿਚੜੀ ਦੇ ਵਿੱਚ ਹੈ ਨਾ, ਚੌਲਾਂ ਦੇ ਵਿੱਚ, ਨੂਣ ਵਾਲੇ ਚੌਲ ਹੁੰਦੇ ਉਹਨਾਂ ਵਿੱਚ, ਬਟ ਚਾਹ ਪਾ ਕੇ ਨਹੀਂ। ਚਲੋ ਜੀ, ਮਿਲਦੇ ਆ ਨੈਕਸਟ ਵਲੋਗ 'ਚ। ਜਿਹੜੀ ਮੈਂ ਮਹਿੰਦੀ ਵਾਲੀ ਦੱਸੀ ਹੈ, ਉਹ ਵੀਡੀਓ ਕੱਲ੍ਹ ਆਏਗੀ, ਨੈਕਸਟ ਵਲੋਗ 'ਚ ਆਏਗੀ, ਤੁਸੀਂ ਪਲੀਜ਼ ਜ਼ਰੂਰ ਦੇਖਣੀ ਹੈ, ਠੀਕ ਹੈ? ਅੱਜ ਮੈਂ ਤਿਆਰ ਕਰਕੇ ਰੱਖੂੰਗੀ ਸਾਰਾ, ਹੁਣ ਬਣਾਉਂਗੀ, ਵੀਡੀਓ ਬਣਾਉਂਗੀ, ਐਡਿਟ ਕਰੂੰਗੀ, ਕੱਲ੍ਹ ਆਊਗਾ ਪਰ ਵਲੋਗ, ਅੱਜ ਨਹੀਂ ਆਉਣਾ ਉਹ, ਠੀਕ ਹੈ ਜੀ? ਕਿਉਂਕਿ ਇੰਨਾ ਸਪੇਸ ਨਾ ਤਾਂ ਫੋਨ 'ਚ ਹੈ ਅਤੇ ਨਾ ਹੀ ਮੇਰੇ ਫੋਨ 'ਚ ਇੰਨੀ MB ਹੈ ਕਿ ਮੈਂ ਉਹ ਕਰ ਸਕਾਂ। ਫਿਰ ਲਾਈਵ 'ਚ ਵੀ ਜਾਣਾ ਹੁੰਦਾ, ਨਵਪ੍ਰੀਤ ਦੀ ਲਾਈਵ 'ਚ ਜਾਂਦੀ ਹੁੰਦੀ ਹਾਂ ਮੈਂ, ਮੇਰੀ ਫਰੈਂਡਾਂ ਬਣੀ ਹੋਈਆਂ ਕਈ, ਅਤੇ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ, ਠੀਕ ਹੈ? ਓਕੇ, ਬਾਏ ਬਾਏ, ਸ਼ੁਕਰੀਆ, ਧੰਨਵਾਦ, ਤੁਸੀਂ ਇੰਨਾ ਵਲੌਗ ਵੇਖਿਆ। ਅੱਜ ਬੀਰਬਲ ਦੀ ਖਿਚੜੀ ਖਾ ਲਓ, ਮੈਂ ਫਿਰ ਕਹਿੰਦੀ ਹਾਂ ਬੀਰਬਲ ਦੀ ਖਿਚੜੀ। ਕੱਲ੍ਹ ਆਏਗਾ ਵਲੌਗ ਮਹਿੰਦੀ ਕਰਕੇ ਵੀ ਮਹਿੰਦੀ ਕਿਵੇਂ ਲਗਾਉਣੀ ਹੈ ਵਾਲਾਂ 'ਤੇ, ਠੀਕ ਹੈ? ਪਲੀਜ਼ ਵੇਟ ਕਰਨਾ, watch, just wait and watch. ਮਿਲਦੇ ਹਾਂ, ਬਾਏ ਬਾਏ, ਸਤਿ ਸ਼੍ਰੀ ਅਕਾਲ।